ਨੇ ਕੰਮ ਮਤਲਬ ਲੱਗ ਗਿਆ ਹੋਣਾ ਜੀ।
ਤੇ ਵੀ ਛੇ ਸੱਤ ਲੱਖ। ਠੀਕ ਹੈ, ਤੇ ਗੱਲ ਪਹਿਲਾਂ ਦੇਖੀਏ, ਬਾਈ ਨੇ ਅਲੋਏ ਪਵਾਏ, ਕਿੰਨੇ ਇੰਚ ਦੇ ਅਲੋਏ ਨੇ ਬਾਈ?
ਇਹ ਜੀ ਹੈਗੇ ਬਾਈ ਇੰਚੀ।
ਬਾਈ।
ਆਓ ਦੁਨੀਆ ਦਾ ਕੰਮ ਬਦਨਾਮ ਕਰੇ ਸੋਹਣੀਏ, ਜੱਟ ਵੀ ਕਰੇ ਸ਼ਰੇਆਮ ਕਰੇ ਸੋਹਣੀਏ, ਵੇ ਮੇਰੇ ਬੈੱਡ ਤੇ ਆਰਾਮ ਕਰੇ ਸੋਹਣੀਏ, ਪੈਸਾ ਡਿੱਗੇ ਬੈਂਕਾਂ 'ਚ ਅਲਾਮ ਕਰੇ ਸੋਹਣੀਏ। ਉੱਤੇ ਕੌਣ ਉੱਤੇ ਮੈਂ ਡੱਲ ਲੁੱਟੇ ਤੇ ਉੱਤੇ ਕੌਣ ਕੁੱਤਾ ਮੈਂ ਦਿਲ ਲੁੱਟੇ ਤੇ ਉੱਤੇ ਕੌਣ ਕੁੱਤਾ ਮੈਂ ਉਹਦੇ ਉੱਤੇ ਤੇ ਉੱਤੇ ਕੌਣ ਉੱਤੇ ਮੈਂ ਜਾਮ ਕਰੇ ਸੋਹਣੀਏ, ਸੜਕਾਂ ਤੇ ਘੁੰਮੇ ਸੁਬਹ ਸ਼ਾਮ ਕਰੇ ਸੋਹਣੀਏ, ਲੰਘਾਂ ਜਿੱਥੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇਹ ਆਪਣੀ ਦੂਈ ਵੀਡੀਓ ਤੇ ਇਹ ਹੈ Scorpio S eleven ਤੇ ਆਪਾਂ ਮਿਲਦੇ ਹਾਂ ਬਾਈ ਨਾਲ। ਕੀ ਹਾਲ ਹੈ ਬਾਈ?
ਬਸ ਵਧੀਆ ਵੀਰ, ਵਧੀਆ, ਤੁਸੀਂ ਦੱਸੋ?
ਬਾ ਵਧੀਆ। ਕਿਆ ਨਾਮ ਹੈ ਬਾਈ ਆਪਣਾ?
ਵੀਰਾ ਆਪਣਾ ਨਾਮ ਕਰਨਵੀਰ ਹੈ ਜੀ।
ਠੀਕ ਹੈ, ਤੇ ਕਿਹੜਾ ਪਿੰਡ ਹੈ?
ਆਪਣਾ ਪਿੰਡ ਰਡਿਆਲਾ ਜੀ।
ਤੇ ਬਾਈ ਇਹ ਕਿਹੜਾ ਮਾਡਲ ਹੈ Scorpio ਦਾ?
ਇਹ ਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
S eleven?
ਨਹੀਂ ਜੀ, ਇਹ ਥੋੜਾ ਨੀਵਾਂ ਮਾਡਲ ਹੈ, ਦੋ ਮਤਲਬ ਛੇ ਹੈ ਇਹ।
ਐਕਸ ਸਿਕਸ ਦੀ ਹੈ।
ਠੀਕ ਹੈ, ਤੇ ਕਨਵਰਟ ਮੈਨੂੰ ਲੱਗਦਾ ਕਰਾਈ ਹੋਈ ਹੈ ਤੁਸੀਂ।
ਕਨਵਰਟ ਕਰਾਈ ਵੀ ਹੈ ਜੀ ਫੁੱਲ ਸਾਰੀ।
ਠੀਕ ਹੈ, ਤੇ ਕਿੰਨੇ ਤੱਕ ਦਾ ਬਾਈ ਇਸ ਤੇ ਖਰਚਾ ਆ ਗਿਆ ਟੋਟਲ ਜੇ ਆਪਾਂ ਗੱਲ ਕਰੀਏ?
ਖਰ ਖਰਚਾ ਜੀ ਕਦੇ ਲਾਇਆ ਨਹੀਂ ਹੈ ਵੈਸੇ, ਹੌਲੀ ਹੌਲੀ ਕਰਾਈ ਜਾਂਦੇ ਕੰਮ ਮਤਲਬ।
ਤੇ ਵੀ ਛੇ ਸੱਤ ਲੱਖ।
ਲੱਗ ਗਿਆ ਹੋਣਾ ਜੀ।
ਠੀਕ ਹੈ, ਤੇ ਜੇ ਆਪਾਂ ਮੇਨ ਗੱਲ ਪਹਿਲਾਂ ਦੇਖੀਏ, ਬਾਈ ਨੇ ਅਲੋਏ ਪਵਾਏ, ਕਿੰਨੇ ਇੰਚ ਦੇ ਅਲੋਏ ਨੇ ਬਾਈ?
ਇਹ ਜੀ ਹੈਗੇ ਬਾਈ ਇੰਚੀ।
ਬਾਈ ਇੰਚ। ਤੇ ਕਿੰਨੇ ਦੇ ਪਏ ਸੀ ਇਹ?
ਇਹ ਜਦੋਂ ਮੈਂ ਪਵਾਏ ਸੀ, ਮੈਨੂੰ ਸਾਲ ਹੋ ਗਿਆ ਜੀ, ਜਦ ਇੱਕ ਅੱਸੀ ਦੇ ਪਵਾਏ ਤੇ ਜੀ।
ਇਸ ਇੱਕ ਅੱਸੀ ਦੇ।
ਇੱਕ ਅੱਸੀ ਦੇ ਜੀ।
ਠੀਕ ਹੈ, ਤੇ ਹੁਣ ਸੋਚਿਆ ਅਪਗ੍ਰੇਡ ਕਰਾਉਣਾ?
ਇਹ ਮਤਲਬ ਕਿਹਾ ਵਾ ਹੁਣ ਬੰਦਿਆਂ ਨੂੰ ਵੀ, ਮਤਲਬ ਵੀ ਇੰਪੋਰਟ ਕਰਾਉਣੇ ਆ ਹੁਣ ਛੱਬੀ।
ਛੱਬੀ ਇੰਚ।
ਹਾਂਜੀ।
ਠੀਕ ਹੈ, ਬਾਈ ਨੇ ਵੀ ਅਠਾਈ ਇੰਚ ਪਵਾਉਣੇ, ਤੁਸੀਂ ਛੱਬੀ ਹੈ।
ਹਾਂਜੀ।
ਠੀਕ ਹੈ, ਤੇ ਹੋਰ ਕਿਆ ਕਿਆ ਕੰਮ ਕਰਾਇਆ ਬਾਈ?
ਬਸ ਇਹਦਾ ਮੈਂ ਇੱਕ ਬੇਸ ਦਾ ਕੰਮ ਕਰਾਇਆ ਵਾ, ਬੂਫਰ ਵਾਫਰ ਮਤਲਬ ਲਵਾਇਆ ਵਾ, ਮਤਲਬ ਲਾਈਟਾਂ ਲੂਟਾਂ ਟਾਇਰਾਂ 'ਚ
ਇਹ ਲਾਈਟਾਂ ਲੂਟਾਂ ਸਾਰੇ ਪ੍ਰੋਜੈਕਟਰ ਲਾਈਟਾਂ ਕਰਾਈਆਂ ਹੋਈਆਂ ਸਾਰੀਆਂ।
ਠੀਕ।
ਬੜੀਆਂ ਪਵਾਈਆਂ ਵੀ ਮਤਲਬ ਸਾਰੀਆਂ।
ਫੋਗ ਲੈਂਪ ਜਿਹਦੇ ਲਾਈਟਾਂ,
ਕਿੰਨੇ ਵਾਟ ਦੀ ਬਾਈ ਪਵਾਈ ਸੀ?
ਇਹ ਫੁੱਲ ਵਾਟ ਕਹਿੰਦੇ ਜਿਹਨੂੰ, ਉੱਪਰਲਾ ਸਿਰੇ ਵਾਲਾ, ਉਹ ਪਾਈਆਂ ਹੋਈਆਂ।
ਇਹ ਫੁੱਲ ਜਿਵੇਂ ਜਿਹਦਾ ਚਲਾਨ ਹੁੰਦਾ ਉਹ ਹੈ ਬਸ।
ਉਹ ਹੈ ਇਹ। ਆ ਫਿਰ ਇਹਦੀ ਗ੍ਰਿਲ ਵੀ ਚੇਂਜ ਕਰਵਾਈ ਤੀ ਅਸੀਂ।
ਠੀਕ ਹੈ, ਮਤਲਬ ਜਿਹੜਾ ਸਾਹਮਣੋਂ ਆਇਆ ਉਹ ਗਾਲਾਂ ਕੱਢੇ ਪਹਿਲਾਂ।
ਹਾਂ, ਉਹ ਕੰਮ
ਆ ਗਾਲਾਂ ਕੱਢੇ ਉਹ ਹੈ ਜੀ।
ਠੀਕ ਹੈ ਜੀ, ਠੀਕ ਹੈ।
ਸਾਹਮਣੇ ਅਸੀਂ ਵੀ ਸਾਹਮਣੇ ਵਾਲੇ ਨੂੰ ਤਾਂ ਮਾਰਦੇ ਜਾਂ ਅਗਲਾ ਥੱਲੇ ਨਹੀਂ ਕਰਦਾ ਲਾਈਟ।
ਠੀਕ ਹੈ ਬਾਈ, ਤੇ ਉਹ ਪਿੱਛੇ ਬਾਈ ਨੇ ਸਟਿੱਕਰ ਲਾਇਆ ਹੋਇਆ।
ਹਾਂ,
ਤੇ ਬਾਈ ਹੋਰ ਕਿਆ ਕਿਆ ਕੰਮ ਕਰਾਇਆ?
ਇਹਦੇ ਵਿੱਚ ਵੀ ਮਿਊਜ਼ਿਕ ਸਿਸਟਮ ਦਾ ਸਿਸਟਮ ਆਪਾਂ ਨੇ ਬੜਾ ਹੀ ਕਰਿਆ ਹੋ ਜਾਂ ਸਫਾਰੀ ਮਾ ਨਹੀਂ ਕਰਿਆ ਵਾ।
ਹਾਂਜੀ ਹਾਂਜੀ,
ਆਹ ਤੁਹਾਨੂੰ ਦਿਖਾ ਦਿੰਦੇ, ਬੜੀ ਤੋਂ ਚੀਜ਼ ਹੋਈ ਜਾਂਦੀ ਹੋਣੀ। ਆਹ ਦੇਖੋ, ਇਹਦੇ ਵੀ ਬੜੇ ਹੀ ਕਰਿਆ ਹੋਇਆ।
ਇਹ ਸੇਮ ਹੀ ਹੈ ਮੇਰੇ ਖਿਆਲ।
ਇਹ ਇਹ ਕੰਪਨੀ ਕੰਪਨੀ ਦਾ ਫਰਕ ਹੈ ਬਸ।
ਠੀਕ ਹੈ, ਬਾਈ ਨੇ ਵੀ ਪੰਜ ਸੀਟਰ ਹੀ ਬਣਾਈ ਹੋਈ ਹੈ, ਸੈਵਨ ਸੀਟਰ ਦੀ।
ਹੂੰ। ਹਾਂ ਹਾਂ,
ਤੇ ਬਾਈ ਮੈਂ ਇੱਕ ਗੱਲ ਨੋਟ ਕੀਤੀ ਹੈ, ਬਾਕੀ ਸਕੋਰਪੀਓ ਨਾਲ ਉੱਚੀ ਲੱਗ ਰਹੀ ਹੈ, ਇਹ ਅਲੋਏ ਕਰਕੇ ਤੁਸੀਂ ਕਰਾਈ ਵੀ ਹੋਈ ਹੈ?
ਇਹ ਉੱਚੀ ਵੀ ਕਰਾਈ ਵੀ ਉਦਾਂ ਹੀ ਲਵਾਇਆ ਕਰਕੇ ਉੱਚੀ ਵੀ ਹੋਈ ਜਾਂਦੀ ਗੱਡੀ, ਕਿੱਥੇ ਸੋਲਾਂ ਇੰਚ ਕਿੱਥੇ ਬਾਈ, ਕਿੰਨਾ ਫਰਕ ਪੈ ਜਾਂਦਾ।
ਕਰਾਈ ਵੀ ਉੱਚੀ ਉੱਚੀ।
ਇਹ ਤਾਂ ਹੈ। ਤੇ ਉੱਚੀ ਕਰਨ 'ਚ ਕਿੰਨੇ ਕੁ ਲੱਗ ਜਾਂਦੇ ਆ ਇਹਦੇ?
ਹੂੰ ਉੱਚੀ ਦਾ ਨਾਰਮਲ ਹੈ ਬਹੁਤਾ ਯਾਰ, ਮੇਰਾ ਪੈਂਤੀ ਸੌ ਰੁਪਇਆ ਲੱਗਿਆ ਤਾ ਮੈਂ ਹੁਣ ਕਰਾ ਕੇ ਲਿਆਇਆ ਤਾਂ।
ਉਹਦੇ ਨੋਰਮਲ ਹੈ, ਨੋਰਮਲ।
ਮਤਲਬ ਇਸ ਤੇ ਜ਼ਿਆਦਾ ਖਰਚਾ ਨਹੀਂ ਆਉਂਦਾ, ਮੇਨ ਆਉਂਦਾ ਸਸਪੈਂਸ਼ਨ ਦਾ।
ਪੰਜ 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 ਹਜ਼ਾਰ ਤੱਕ ਹੋ ਜਾਂਦਾ ਜੀ।
ਸਸਪੈਂਸ਼ਨ ਤੇ ਆ ਜਾਂ ਸਸਪੈਂਸ਼ਨ ਚੇਂਜ ਕਰਨੀ।
ਠੀਕ। ਬਾਈ ਤੁਸੀਂ ਸੋਚਿਆ ਹਾਲੇ ਸਸਪੈਂਸ਼ਨ ਦਾ ਇਹਦਾ ਕਰਾਉਣਾ?
ਇਹਦੇ ਲਈ ਤਾਂ ਲੋੜ ਹੀ ਨਹੀਂ ਹੈ, ਮਤਲਬ ਇਹਦੇ ਮੈਂ ਸਸਪੈਂਸ਼ਨ ਦੀ ਇੰਨੀ ਲੋੜ ਨਹੀਂ ਹੈਗੀ, ਜਿੱਦਾਂ ਇਹਦੇ ਮੈਂ ਤਾਂ ਆਪਾਂ ਨੇ ਲੋ ਪ੍ਰੋਫਾਈਲ ਵਾਲੇ ਟਾਇਰ ਰੱਖਣੇ ਨਾ,
ਅਰੇ ਤਾਂ ਨਹੀਂ, ਛੱਬੀ ਜਦ ਹੋਣਗੇ, ਛੱਬੀ ਫਿਰ ਜ਼ਿਆਦਾ
ਹਾਂਜੀ ਹਾਂਜੀ।
ਜੇ ਉਹਦੇ ਨਾਲ ਦੇ ਪਾਉਂਗੇ ਆਫਰੋਡਿੰਗ ਵਾਲੇ ਫੇਰ ਚੇਂਜ ਕਰਾਉਣੀ ਪੈਂਦੀ ਤੁਹਾਨੂੰ, ਇਹਦੇ ਆਪਾਂ ਨੇ ਰੱਖਣਾ ਹੀ ਹੋਊ।
ਫਿਰ ਹੋਊ।
ਠੀਕ ਹੈ। ਤੇ ਜਿਵੇਂ ਬਾਈ ਇੰਚ ਪਵਾਏ ਸੀ, ਕਟਾਈ ਸੀ ਗੱਡੀ?
ਮਾੜੀ ਮੋਟੀ ਤਾਂ ਕਟਿੰਗ ਵਟਿੰਗ ਆ ਦੇਖੋ, ਆ ਕਾਟੇ ਹੋਈ ਵੀ ਇੱਥੇ ਸਾਰੀ, ਆ ਆ ਥੱਲੇ ਤੇ ਆ ਦੇਖੋ,
ਸਾਰੀ ਮਤਲਬ ਕੱਟੀ ਹੋਆ। ਹਾਂ, ਆ ਪਿੱਛੇ ਵਾਲਾ ਦਿਖਾ ਦਿਓ, ਆ ਪਿੱਛੇ ਵਾਲਾ ਸਾਰਾ ਕੱਟ ਵੱਟ ਹੋਇਆ ਵਾ।
ਠੀਕ ਹੈ ਬਾਈ।
ਜਾਂ ਛੱਬੀ ਪਵਾ ਤੇ ਫਿਰ ਹੋਰ ਕੱਟ ਹੋ ਜਾਣੀ।
ਤੇ ਮਤਲਬ ਜਿੰਨੇ ਖਰੜ 'ਚ ਇੱਥੇ ਟੋਏ ਵਗੈਰਾ, ਡਰ ਲੱਗਦਾ ਕਿ ਟਾਇਰ ਟੂਰ ਫਟ ਜਾਏ, ਲੋਏ ਵਿੰਗਾ ਹੋਵੇ?
ਹਾਂ ਜੇ ਜੇ ਬਚਾ ਕੇ ਤਾਂ ਕੱਢਣੀ ਪਾਵੇ, ਇਹਦੀ ਪ੍ਰੋਫਾਈਲ ਬੜੀ ਹੈ ਨਾ, ਜੇ ਜਮੀ ਪ੍ਰੋਫਾਈਲ ਛੋਟੀ ਹੋਵੇ ਟਾਇਰ ਦੀ ਫਿਰ ਥੋੜਾ ਜਿਹਾ ਡਰ ਰਹਿੰਦਾ ਟਾਇਰ ਫਟਣੇ ਫੁੱਟਣੇ ਦਾ।
ਬਚਾ ਕੇ ਕੱਢਣੀ ਪੈਂਦੀ ਫਿਰ ਹੋ ਗਿਆ।
ਠੀਕ ਹੈ। ਤੇ ਬਾਈ ਚਲਾਈ ਦਾ ਕਿਵੇਂ ਐਕਸਪੀਰੀਅੰਸ ਹੈ?
ਚਲਾਈ ਵਧੀਆ, ਮਤਲਬ ਅੱਸੀ ਦੇ ਉੱਪਰ ਜਾ ਕੇ ਤਾਂ ਫਿਰ ਕੰਬਣ ਲੱਗ ਜਾਂਦਾ ਸਟੀਅਰਿੰਗ।
ਤੇ ਮਤਲਬ ਤੁਹਾਨੂੰ ਕਿੰਨੇ ਦੀ ਪਈ ਸੀ ਇਹ ਗੱਡੀ?
ਉਹ ਤਾਂ ਹਰੇਕ ਗੱਡੀ ਦਾ ਕੰਬਣ ਦਾ ਲੋਏ ਬਹੁਤ ਭਾਈ।
ਜਾਂ ਤਾਂ ਨਵੀਂ ਉਹ ਲਈ ਸੀ ਬਸ
ਇਹ ਤਾਂ ਨਵੀਂ ਲਈ ਤੀ ਜਾਂ ਏਜੰਸੀ ਤੋਂ, ਕਿਆ ਰੇਟ ਚੱਲਦਾ ਤਾਂ ਜਦ ਹੁਣ ਯਾਦ ਵੀ ਨਹੀਂ ਹੈਗਾ।
ਮਤਲਬ ਪੰਦਰਾਂ ਕੁ ਲੱਖ
ਪੰਦਰਾਂ ਕੁ ਦਾ ਚੱਲਦਾ ਹੋਇਆ ਬਸ।
ਇੰਨਾ ਕੁ ਤਾਂ ਹੂੰ
ਉੱਤੇ ਹੋਰ ਲਾਤਾ। ਤੇ ਬਾਈ ਦਿਮਾਗ 'ਚ ਨਹੀਂ ਆਇਆ ਕਿ ਸੈਕਿੰਡ ਹੈਂਡ ਫੋਰਚੂਨਰ ਜਾਂ ਐਂਡੇਵਰ ਦੇਖ ਲਈਏ?
ਕਰਦੇ ਫਿਰ ਨਾ ਪੁਰਾਣੀ ਨੂੰ ਤਾਂ ਮੰਨਦੇ ਨੀ, ਨਵੀਂ ਓ ਕਹਿੰਦੇ ਆ।
ਠੀਕ ਹੈ, ਅੜੀ ਹੈ। ਹੈਂ, ਠੀਕ ਹੈ।
ਹਾਂ,
ਅੜੀਆਂ ਪਿੱਛੇ ਬਹੁਤ ਕੁਝ ਹੋ ਗਿਆ।
ਠੀਕ। ਬਾਈ ਇੱਕ ਵਾਰ ਅੰਦਰੋਂ ਵੀ ਆਪਾਂ ਦੇਖ ਲੈਂਦੇ ਹਾਂ।
ਹਾਂ ਹਾਂ ਬਹਿ ਜਾਓ।
ਸੋ ਬਾਈ ਗੱਡੀ ਬਹੁਤ ਸੋਹਣੀ ਤਿਆਰ ਹੈ। ਬਾਕੀ ਇੱਕ ਹੈ ਜਿਹੜੀ ਹੁਣ ਸਕੋਰਪੀਓ ਆ ਰਹੀ ਹੈ, ਉਹ ਪੂਰੀ ਪਿਓਰ ਵਾਈਟ ਹੈ, ਥੋੜੀ ਕਰੀਮਿਸ਼ ਚ ਆ ਜਾਂਦੀ ਹੈ। ਗੱਡੀ ਇਹ ਵੀ ਬਾਲੀ ਉੱਚੀ ਹੈ ਬਾਈ।
ਹੂੰ
ਤੇ ਬਾਈ ਅੰਦਰੋਂ ਕਿਆ ਕਿਆ ਕੰਮ ਕਰਵਾਇਆ?
ਅੰਦਰ ਤਾਂ ਬਸ ਯਾਰ ਤੁਹਾਨੂੰ ਦੱਸੀ ਇਹਦਾ ਅਸੀਂ ਜ਼ਿਆਦਾ ਕੁਝ ਨਹੀਂ ਕਰਾਇਆ, ਉਹੀ ਸਪੀਕਰ ਸਪੂਕਰ ਮਿਊਜ਼ਿਕ ਸਿਸਟਮ ਦਾ ਹੀ ਕਰਾਇਆ, ਬਾਕੀ ਆ ਟਵੀਟਰ ਟੂਟਰ ਲਵਾਏ ਤੇ ਮੂਹਰੇ ਅਸੀਂ।
ਠੀਕ ਹੈ। ਤੇ ਮਿਊਜ਼ਿਕ ਸਿਸਟਮ ਤੇ ਕਿੰਨੇ ਕੁ ਦਾ ਖਰਚਾ ਆ ਗਿਆ ਬਾਈ?
ਹੂੰ ਜਦ ਯਾਰ ਮਤਲਬ ਪਹਿਲਾਂ ਲਵਾਇਆ ਹੀ ਲਵਾਇਆ ਤਾਂ ਇਹਨਾਂ ਨੇ, ਜਦ ਇਹਦੇ ਵਿੱਚ ਲਵਾਇਆ ਤਾਂ ਜਦ ਤਾਂ ਪੰਤਾਲੀ ਹਜ਼ਾਰ ਲੱਗਿਆ ਤਾਂ,
ਹਾਂਜੀ।
ਪੰਤਾਲੀ ਕੁ ਲੱਗਿਆ ਤਾ।
ਜਦ ਪੰਤਾਲੀ ਹਜ਼ਾਰ ਲੱਗਿਆ ਤਾਂ ਜਦ ਇੱਕ ਭੇਜਤੀ ਸਿੰਗਲ।
ਇੱਕ ਬੇਸ ਸੀ ਜਦ ਉਹ।
ਹੁਣ ਅਸੀਂ ਓਵਲ ਵਧਾਤੇ, ਦੋ ਓਵਲ ਕਰਤੇ, ਪੇਟੀ ਬੜੀ ਕਰਤੀ, ਡਬਲ ਬੇਸ ਕਰਤੀ। ਹੁਣ
ਤੇ ਫੇਰ ਕਿੰਨੇ ਦਾ ਆਇਆ ਹੁਣ?
ਖਰਚਾ ਤਾਂ ਹੁਣ ਚੱਲ ਜਦ ਬਈ ਸਮਾਨ ਸਮੂਨ ਸਾਡੇ ਕੋਲ ਵਿੱਚ ਥੋੜ੍ਹਾ ਬਹੁਤਾ ਆਪਣਾ ਵੀ ਤਾਂ, ਬਾਕੀ ਐਂਪ ਉਂਪ ਲਾਇਆ ਸਾਡਾ ਤੀਹ ਕੁ ਹਜ਼ਾਰ ਰੁਪਇਆ ਲੱਗ ਗਿਆ ਉੱਦਣ ਵੀ।
ਠੀਕ ਹੈ। ਤੇ ਆ ਸਕਰੀਨ ਵੀ ਬਾਹਰ ਤੋਂ ਹੀ ਲਵਾਈ ਹੈ?
ਹੂੰ ਇਹ ਹਾਂ ਜਦ ਚੰਡੀਗੜ੍ਹ ਤੇ ਲਵਾਈ ਤੀ ਜਦ।
ਇਹ ਬਾਹਰ ਤੇ ਚੰਡੀਗੜ੍ਹ ਤੇ ਅਠਾਈ ਚ
ਠੀਕ ਹੈ। ਤੇ ਆ ਪੋਰਟਸ ਵੀ ਲਾਏ ਹੋਏ ਆ, ਇਹ ਮਤਲਬ ਉਹਦੇ ਵਿੱਚ ਹੀ ਆ ਗਏ ਸਾਰੇ?
ਹੂੰ ਹਾਂ ਇਹ ਹੁਣੇ ਲਵਾਈ ਹਾਂ ਨਾਲੇ ਜਦ ਦੇ।
ਹੁਣੇ ਲਵਾਇਆ
ਮਤਲਬ ਮਿਊਜ਼ਿਕ ਸਿਸਟਮ ਤੇ ਡੇਢ ਕੁ ਲੱਗ ਗਿਆ,
ਡੇਢ ਤਾਂ ਨਹੀਂ ਲੱਗਿਆ ਹੁਣ, ਡੇਢ ਤੇ ਘੱਟ ਹੋਊਗਾ, ਮਤਲਬ
ਮਤਲਬ ਇੱਕ ਤੋਂ ਉੱਤੇ।
ਇੱਕ
ਇੱਕ ਇੱਕ ਇੱਕ ਲੱਖ ਮੰਨ ਕੇ ਚੱਲੋ ਯਾਰ।
ਠੀਕ ਹੈ।
ਹੂੰ ਵਿੱਚ ਜਿੱਦਾਂ ਪਹਿਲਾਂ ਵੀ ਲੱਗਿਆ ਵਾ ਤਾਂ ਫਿਰ ਹੁਣ ਅਸੀਂ ਐਂਪ ਉਂਪ ਵੀ ਬੜੇ ਕਰਾਏ ਨਾ ਪਹਿਲਾਂ,
ਤੇ ਬਈ ਇਹਦੇ ਮੀਟਰ ਤੇ ਐਸ ਇਲੈਵਨ ਦੇ ਮੀਟਰ 'ਚ ਫਰਕ ਹੈ।
ਫਰਕ ਹੈ। ਹਾਂ ਇਹ ਐਸ ਸਿਕਸ ਹੈ, ਸਿਕਸ ਹੈ ਨਾ ਕਿ ਸੈਵਨ?
ਸਿਕਸ ਸਿਕਸ ਸਿਕਸ।
ਸਿਕਸ ਹੈ ਇਹ।
ਤੇ ਬਾਈ ਜੇ ਐਵਰੇਜ ਦੀ ਗੱਲ ਕਰੀਏ ਸਫਾ ਇਹਦੀ ਤਾਂ ਬਹੁਤ ਹੈ ਸਕੋਰਪੀਓ ਦੀ।
ਹੁਣ ਤਾਂ ਨਹੀਂ ਹੈ।
ਨਹੀਂ ਹੈ।
ਠੀਕ ਹੈ, ਐਵਰੇਜ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਯਾਰ, ਜੇ ਚਲਾਈ ਪਰ ਵੀ ਡਿਪੈਂਡ ਹੈ, ਬਾਕੀ ਐਵਰੇਜ ਤਾਂ ਠੀਕ ਹੀ ਹੁੰਦੀ ਗੱਡੀ ਦੀ।
ਕਿੰਨੀ ਹੈ ਹੁਣ? ਦਸ ਗਿਆਰਾਂ।
ਬਾ ਇੰਨੇ ਕੁ ਦੀ ਤਾਂ ਦੇਈ ਜਾਂਦੀ ਐਵਰੇਜ।
ਹੂੰ। ਬਸ ਗੇੜੀ ਗੂੜੀ ਮਾਰਨੀ, ਬਸ ਪਵਾ ਲਈ ਤਾਂ ਬਸ ਫਿਰ ਖੜਾ ਦੀ ਦੀ ਹੈ।
ਹੂੰ।
ਠੀਕ ਹੈ। ਹੋਰ ਬਾਈ ਕੋਈ ਕੰਮ?
ਹੋਰ ਤਾਂ ਹਜੇ
ਏਸੀ ਇਹਦਾ ਚਿਲਡ ਹੈ ਬਹੁਤ ਜ਼ਿਆਦਾ।
ਪੂਰਾ।
ਏਸੀ ਦਾ ਓਕੇ ਇਹਦਾ, ਇਹਨਾਂ ਦਾ ਪੂਰਾ ਸਕਾਰਪੀਓ ਦਾ।
ਤੇ ਜੇ ਆਪਾਂ ਗੱਲ ਕਰੀਏ, ਐਡੀ ਬੜੀ ਗੱਡੀ ਹੈ, ਸਰਵਿਸ ਕੋਸਟ ਕਿਆ ਆਉਂਦੀ ਹੈ ਇਹਦੀ?
ਸਰਵਿਸ ਦੇ ਇੰਨੇ ਪੈਸੇ ਨਹੀਂ ਆਉਂਦੇ ਹੈਗੇ, ਊਈਂ ਕਹਿ ਦਿੰਦੇ ਲੋਕ ਤਾਂ ਡਰਾ ਦਿੰਦੇ ਆ ਮਹਿੰਗਾ ਇਹ ਕੁਛ ਹੈ, ਕੁਛ ਨਹੀਂ ਹੈਗਾ ਸਰਵਿਸ ਨੂੰ।
ਹੂੰ।
ਲੋਕੀ ਕਹਿੰਦੇ ਆ ਮਹਿੰਦਰਾ ਦੀ ਦਸ ਦਸ ਗਿਆਰਾਂ ਗਿਆਰਾਂ ਹਜ਼ਾਰ ਦੀ ਹੁੰਦੀ ਹੈ।
ਪਹਿਲੀਆਂ ਸਰਵਿਸਾਂ ਤਾਂ ਮਹਿੰਗੀਆਂ ਹੁੰਦੀਆਂ ਗੀਆਂ, ਇੱਕ ਵਾਰ ਤਾਂ ਮਹਿੰਗੀ ਤਾਂ ਹੁੰਦੀ ਹੋਏ ਸਰਵਿਸ ਤਾਂ।
ਹੁੰਦੀ ਤਾਂ ਇੰਨੇ ਕੁ ਦੀ ਉਹ ਹੈ, ਦਸ ਪੰਦਰਾਂ ਦੀ ਉਹ।
ਕਰਾਣੀ ਜੇ ਚੀਜ਼ ਲਈ ਆ ਫਿਰ ਤਾਂ ਕਰਾਣੀ ਓ, ਫਿਰ ਥੋੜ੍ਹੀ ਦੇਖਣਾ ਯਾਰ।
ਨਹੀਂ, ਇਹ ਤਾਂ ਹੈ। ਬਟ ਬਾਹਰ ਤੋਂ ਕਰਾਉਂਦੇ ਹੋ ਕਿ ਕੰਪਨੀ ਤੋਂ ਹੀ?
ਕੰਮ।
ਏਜੰਸੀ ਚੋਂ ਹੀ ਹੁੰਦੀਆਂ ਦੋਨੇ ਗੱਡੀਆਂ ਦੀ, ਉਹ ਦੂਈ ਥਾਰ ਦੀ ਵੀ ਇਹਦੀ ਵੀ ਪੱਕੇ ਏਜੰਸੀ ਰਿਕਾਰਡ ਰੱਖਿਆ ਵਾ।
ਠੀਕ ਹੈ। ਤੇ ਬਬਲਿੰਗ ਕਰਦੀ ਹੈ ਜਿਵੇਂ ਮਤਲਬ ਬਾਈ ਇੰਚ ਅਲੋਏ ਪਵਾਇਆ ਤੁਸੀਂ?
ਹੂੰ। ਜਿੱਦਾਂ ਯਾਰ ਹੁਣ ਅੱਸੀ ਉੱਸੀ ਪਰ ਚੱਲੇ ਗਏ, ਸਟੀਅਰਿੰਗ ਲੱਗ ਜਾਂਦਾ ਕੰਬਣ, ਨੱਬੇ ਨੱਬੇ ਪਰ ਚਲੇ ਗਏ, ਸੌ ਪਰ।
ਤੇ ਹੁਣ ਤੁਸੀਂ ਕਹਿੰਦੇ ਹੋ ਛੱਬੀ ਪਾਉਣਾ, ਫਿਰ ਸੱਠ ਤੋਂ ਬਾਅਦ ਕਰਿਆ ਕਰੂੰਗੇ।
ਬਸ ਫਿਰ ਤਾਂ
ਕਰਨਾ ਫੇਰ ਵੀ ਅੱਸੀ ਤੇ ਬਾਅਦ ਹੀ ਹੈ, ਪਰ ਹੁਣ ਤਾਂ ਲੱਗ ਗਿਆ ਬਹੁਤ ਕੁਛ।
ਅੱਛਾ।
ਹੁਣ ਦੇਖੀ ਇੱਕ ਦਿਨ ਮੈਂ ਵੀਡੀਓ ਕਿਸੇ ਨੇ ਪਾਈ ਵੀ ਤੀ instagram ਪਰ, ਜਿਹੜੀ ਆ ਬਬਲਿੰਗ ਕਰਦੀ ਆ ਲੋਇਆਂ ਦੇ ਵਿੱਚ ਇੱਕ ਕਲਿੱਪ ਜਿਹਾ ਪੈਂਦਾ, ਕੜਾ ਜਿਹਾ ਪਤਾ ਨਹੀਂ ਕਾਸੇ ਦਾ, ਫੇਰ ਨਹੀਂ ਕਹਿੰਦੇ ਕਰਦੀ ਹੈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਤੇ ਮੈਂ ਇੱਕ ਬਾਹਰ ਵੀ ਇੱਕ ਗੱਲ ਕਹੀ ਹੈ ਕਿ ਇਹਦਾ ਰੰਗ ਥੋੜਾ ਕਰੀਮਿਸ਼ ਚ ਆ ਗਿਆ
ਗਾਹਾਂ ਗਾਹਾਂ ਸਭ ਕੁਛ ਆਈ ਜਾਂਦਾ।
ਕਰੀਮ।
ਕਰੀਮ ਜਿਹਾ ਰੰਗ ਇਹਦਾ, ਹਾਂ।
ਹਨਾ? ਤੇ ਜਿਹੜੀ ਹੁਣ ਆ ਰਹੀ ਉਹ ਪਿਓਰ ਵਾਈਟ ਹੈ।
ਹੂੰ, ਪਿਓਰ ਵਾਈਟ ਨਹੀਂ ਹੈ ਉਹ, ਪਿਓਰ ਵਾਈਟ। ਹਾਂ
ਉਹ ਜਿਵੇਂ ਸਾਹਮਣੇ ਖੜੀ ਹੈ ਸਕੋਰਪੀਓ ਐਨ, ਉਹ ਪਿਓਰ ਵਾਈਟ ਹੈ, ਪਰ ਉਹ ਇੰਨੀ ਸੋਹਣੀ ਨਹੀਂ ਲੱਗਦੀ, ਇਹ ਸੋਹਣਾ ਲੱਗਦਾ ਰੰਗ ਨਾ।
ਹਾਂ, ਉਹ ਪਿਓਰ ਵਾਈਟ ਚ। ਹਾਂ, ਏਅਰ ਕਲਰ ਵਧੀਆ। ਹਾਂ
ਬਈ ਇਹ ਪੋਡਸ ਕਿਹੜੀ ਕੰਪਨੀ ਦੇ ਲਵਾਏ ਆ ਤੁਸੀਂ?
ਯਾਰ, ਪਾਇਨੀਅਰ ਦੇ ਇਹ।
ਤੇ ਕਿੰਨੇ ਦਾ ਆ ਗਿਆ ਦੋਨੋਂ?
ਇਹ ਕਿੰਨੇ ਦੇ? ਪਚਵੰਜਾ ਸੌ ਨਹੀਂ, ਪੰਤਾਲੀ ਸੌ ਇੰਨੇ ਕਦੇ ਦੇ ਦੇ ਯਾਰ।
ਤੇ ਫਰਕ ਪੈਂਦਾ ਇਹਦੇ ਨਾਲ ਮਿਊਜ਼ਿਕ 'ਚ?
ਬਹੁਤ ਬਾਹਰ ਬਹੁਤ ਗੂੰਜਦੀ ਆਵਾਜ਼।
ਬਹੁਤ ਜ਼ਿਆਦਾ ਇਹਨਾਂ ਨਾਲ ਆਵਾਜ਼ ਬਹੁਤ ਤਿੱਖੀ ਹੋ ਜਾਂਦੀ ਬਣਦੀ, ਬਾਹਰ ਵੀ ਆਵਾਜ਼ ਸੁਣਦੀ ਹੈ ਇਹਨੂੰ ਪੂਰੀ।
ਇਹ ਪੋਡਸ ਦੇ ਛੋਟੇ ਛੋਟੇ ਦੇ।
ਹਾਂ ਜੀ।
ਹੂੰ।
ਠੀਕ ਹੈ। ਤੇ ਮੈਕਸਿਮਮ ਬਾਈ ਕਿੰਨੀ ਭਜਾਈ ਹੈ ਇਹ?
ਭਜਾਈ ਤਾਂ ਡੇਢ ਸੌ ਡੂਢ ਸੌ ਤੱਕ ਤਾਂ ਗਈ ਹੈ।
ਦੱਸ ਬਈ।
ਤੇ ਘਰਦਿਆਂ ਨੇ ਸੁਣ ਲਿਆ ਫੇਰ?
ਹੂੰ।
ਘਰਦਿਆਂ ਨੂੰ ਤਾਂ ਚੱਲ ਪਤਾ ਹੀ ਆ ਵੀ ਇਹੋ ਜਿਹੇ ਕੰਮ ਕਰਦੇ। ਉਹ ਕਹਿੰਦੇ ਚਲਾਓ ਠੀਕ ਹੈ, ਆਪਣਾ ਧਿਆਨ ਰੱਖੋ ਚੀਜ਼ ਦਾ ਵੀ, ਬਚਾਓ ਰੱਖੋ ਆਪਣਾ ਅਗਲੇ ਤੋਂ।
ਆਹ ਤਾਂ ਆਪਣਾ ਕਹਿੰਦੇ ਬਚਾਓ ਕਰੋ।
ਹੂੰ, ਚੀਜ਼ ਤਾਂ ਅਗਲਾ।
ਤੁਸੀਂ ਇੱਕੋ ਫੈਮਿਲੀ ਚੋਂ ਦੋਨੋਂ ਹੈ?
ਹਾਂ, ਇੱਕੇ ਟੱਬਰ ਆਈ ਸਾਡਾ।
ਠੀਕ ਹੈ, ਬਹੁਤ ਵਧੀਆ। ਚਲੋ ਬਾਈ, ਮਿਲਦੇ ਹਾਂ ਆਪਾਂ ਫੇਰ ਦੁਬਾਰਾ ਨੈਕਸਟ ਵਲੌਗ 'ਚ।
ਹਾਂਜੀ ਹਾਂਜੀ।